ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੰਧੂ ਡੇਅਰੀ ਫਾਰਮ ਵਿੱਚ। ਉਹ ਆਪਾਂ ਤੁਹਾਡੇ ਲਈ ਅੱਜ ਚਾਰ ਪਸ਼ੂ ਲੈ ਕੇ ਆਏ ਹਾਂ, ਜਿਹਦੇ ਵਿੱਚ ਤਿੰਨ ਮਹੀਆਂ, ਇੱਕ ਜਰਸੀ ਵੈੜ ਆ। ਆਓ ਫਿਰ ਦਿੰਦੇ ਹਾਂ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ। ਪਹਿਲੀ ਵੀ ਮੱਝ ਆ ਵੀਰ ਜੀ, ਪਹਿਲੇ ਸੂਏ ਝੋਟੀ ਆ, ਮੀਨੀ ਝੋਟੀ ਆ, ਮਗਰ ਕੱਟਾ, ਇੱਕ ਦਿਨ ਦੀ ਸੂਈ, ਚੰਗੀ ਠੰਡੀ ਸੀਲ, ਚੰਗੀ ਥਣ ਵੀ ਚੰਗੀ ਸਾਫ਼, ਇੱਕ ਦਿਨ ਦੀ ਸੂਈ ਆ, ਮਗਰ ਕੱਟਾ, ਚੰਗੇ ਕੱਦ ਕਾਠ ਦੀ ਝੋਟੀ। ਦੂਜੀ ਹੈ ਜੀ ਨੀਲੀ ਰਾਵੀ ਦੀ ਝੋਟੀ ਆ, ਦੂਜੇ ਸੂਏ ਝੋਟੀ, ਮਗਰ ਕੱਟਾ ਇਹਦੇ ਵੀ। ਇਹ ਵੀ ਚੰਗੀ ਥਣ ਵੀ ਚੰਗੀ ਸਾਫ਼, ਚੰਗੀ ਕੱਦ ਕਾਠ ਦੀ ਮੱਝ, ਇੱਕ ਦਿਨ ਦੀ ਸੂਈ, ਨੀਲੀ ਰਾਵੀ ਦੀ ਝੋਟੀ ਹੈ, ਮਗਰ ਕੱਟਾ, ਚੰਗਾ ਦੁੱਧ ਕੱਢਣ ਦੀ ਗਰੰਟੀ। ਤੀਜੀ ਮੱਝ ਆ ਜੀ, ਤੋਕੜ ਮੱਝ ਆ, ਚੰਗੀ ਬਰੀਡ ਦੀ ਨੀਲੀ ਰਾਵੀ, 10 ਦਿਨਾਂ ਦਾ ਟੀਕਾ ਭਰਿਆ ਹੋਇਆ, 6 ਲੀਟਰ ਦੁੱਧ ਤਿਆਰ, ਚੰਗੇ ਕੱਦ ਕਾਠ ਦੀ ਝੋਟੀ ਆ ਨੀਲੀ ਰਾਵੀ। ਤੀਜੇ ਸੂਏ ਝੋਟੀ ਆ। ਚੌਥੀ ਆਪਣੇ ਕੋਲ ਵੀਰ ਜੀ ਜਰਸੀ ਵੈੜ ਆ, ਇਸ ਲਈ ਵੀ 7 ਲੀਟਰ ਦੁੱਧ ਤਿਆਰ ਆ। ਇਹ ਵੀ 10 ਦਿਨਾਂ ਦਾ ਟੀਕਾ ਭਰਿਆ ਹੋਇਆ ਇਹ 'ਚ। ਜਰਸੀ ਵੈੜ ਆ, ਦੂਜੇ ਸੂਏ ਵੈੜ ਆ, ਚੰਗੀ ਠੰਡੀ ਸੀਲ ਵੈੜ। ਏਰੀਆ ਤਰਨਤਾਰਨ, ਪਿੰਡ ਪੱਖੋਪੁਰ, ਬਲਵਿੰਦਰ ਸਿੰਘ ਦੇ ਘਰੇ। ਨੰਬਰ ਨੋਟ ਕਰ ਸਕਦੇ ਹੋ 9814057462। ਤਿੰਨ ਮਹੀਆਂ ਇੱਕ ਵੈੜ। ਨੰਬਰ ਦੂਜੀ ਨੋਟ ਕਰ ਸਕਦੇ 9814057462, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਸਿੰਘ ਦੇ ਘਰੇ।